ਵੀ ਕਿਸੇ ਬੰਦੇ ਨੇ ਕਿਸੇ ਨੂੰ ਦਸ ਹਜ਼ਾਰ ਰੁਪਈਆ ਦਿੱਤਾ ਵਿਆਜ ਤੇ, ਰਕਮ ਵੱਧਦੀ ਵੱਧਦੀ ਵੱਧਦੀ, ਉਹ ਗਰੀਬ ਸੀ, ਧਿਆਨ ਦੇਣਾ ਜੀ ਇੱਧਰ, ਉਹ ਬੰਦੇ ਤੋਂ ਮੋੜਿਆ ਨਹੀਂ ਗਿਆ, ਰਕਮ ਬਣ ਗਈ ਇੱਕ ਲੱਖ ਰੁਪਈਆ। ਜਦੋਂ ਲੱਖ ਬਣ ਗਿਆ, ਗਰੀਬੀ ਬੜੀ ਮਾੜੀ ਚੀਜ਼ ਆ, ਰੱਬ ਕਿਸੇ ਨੂੰ ਦੇਵੇ ਨਾ। ਦੇਨੇ ਵਾਲੇ ਕਿਸੀ ਕੋ ਗਰੀਬੀ ਮਤ ਦੇਣਾ, ਦੇਣਾ ਗਰੀਬੀ ਮਗਰ ਬਦਨਸੀਬੀ ਮਤ ਦੇਣਾ। ਜਦੋਂ ਲੱਖ ਬਣ ਗਿਆ, ਜਿਹਨੇ ਦਿੱਤਾ ਸੀ ਉਹਨੇ ਪੰਚਾਇਤ ਸੱਦ ਲਈ, ਆਖੋ ਸਤਨਾਮ ਸ੍ਰੀ। ਜਦੋਂ ਪੰਚਾਇਤ ਸੱਦ ਲਈ ਤੇ ਜਿਹੜਾ ਮੇਨ ਪੰਚਾਇਤ ਦਾ ਮਾਲਕ ਸੀ, ਵੱਡਾ ਬੰਦਾ ਸੀ, ਰਾਜਾ ਸੀ, ਸ਼ਾਹੂਕਾਰ, ਮੋਹਰੀ ਸਰਪੰਚ ਕਹਿ ਲਓ ਜਾਂ ਐਮ ਐਲ ਏ ਕਹਿ ਲਓ, ਕੋਈ ਵੀ ਕਹਿ ਲਓ, ਕਿਉਂਕਿ ਰਾਜੇ ਪਰਜਾ ਦੀ ਮਾਂ ਹੁੰਦੇ, ਗੱਜ ਕੇ ਆਖੋ ਸਤਨਾਮ ਸ੍ਰੀ। ਤੇ ਜਦੋਂ ਮਾਂ ਹੀ ਬੱਚਿਆਂ ਨੂੰ ਮਾਰਨ ਲੱਗ ਪਏ ਤੇ ਫਿਰ ਬਚਾਊ ਕਿਹੜਾ? ਬੰਦਾ ਦੁਖੀ ਹੋਇਆ ਕੋਈ ਵੀ ਕਾਨੂੰਨ ਕੋਲੇ ਜਾਂਦਾ, ਤੇ ਜਦੋਂ ਕਾਨੂੰਨ ਹੀ ਲੁੱਟੂਗਾ ਤੇ ਆਪਾਂ ਕਿਹਦੇ ਕੋਲ ਜਾਵਾਂਗੇ? ਆਖੋ ਸਤਨਾਮ। ਬੜਾ ਦੁੱਖ ਜਿਹਾ ਹੁੰਦਾ ਸੁਣ ਕੇ। ਉਹ ਵੀ ਨਾਲੇ ਮਹਾਰਾਜ ਦੀ ਦਸਤਾਰ ਬੰਨ੍ਹਣ ਵਾਲਾ ਕੋਈ ਦੂਸਰਾ ਹੋਵੇ ਤੇ ਆਪਾਂ ਕਹੀਏ ਆਪਾਂ ਸਿੱਖ ਹਾਂ ਬਾਬੇ ਦੇ, ਜਿੰਨੇ ਸਾਰਾ ਸਰਬੰਸ ਵਾਰ ਦਿੱਤਾ, ਆਖੋ ਸਤਨਾਮ ਸ੍ਰੀ। ਧੰਨ ਮੇਰੇ ਸਤਿਗੁਰੂ ਕਿਰਪਾ ਕਰਨ। ਚੰਗੇ ਬੰਦਿਆਂ ਦੀ ਕਮੀ ਪੈ ਰਹੀ ਆ। ਚੰਗਾ ਆਗੂ ਸੀ, ਚੰਗਾ ਮਹਾਂਪੁਰਖ, ਜਿਵੇਂ ਬਾਬਾ ਸਤਨਾਮ ਸਿੰਘ ਜੀ ਹੋਣੀ, ਬਾਬਾ ਸਰਦਾਰਾ ਸਿੰਘ ਆਪ ਜੀ ਇਲਾਕੇ ਨੂੰ ਸੇਵਾ ਸਿਮਰਨ ਨਾਲ ਜੋੜਿਆ। ਚਲੋ ਕਿਸੇ ਦੀ ਧੀ ਪੁੱਤ ਆ ਕੇ ਕੋਈ ਸੇਵਾ ਕਰੂਗਾ, ਕੋਈ ਚੰਗੇ ਬੰਨੇ ਲੱਗੂ, ਆਖੋ ਸਤਨਾਮ। ਕੋਈ ਬਾਣੀ ਸਿੱਖੇਗਾ, ਕੋਈ ਭਲਾ ਹੋਵੇਗਾ। ਕਿ ਜਿੱਥੇ ਰੱਬ ਦਾ ਪਿਆਰਾ ਤੁਰਿਆ ਫਿਰਦਾ ਚੰਦਨ ਹੈ, ਉਹਨੇ ਮਹਿਕ ਹੀ ਦੇਣੀ ਹੈ, ਕਿਸੇ ਦਾ ਭਲਾ ਹੀ ਕਰ ਜਾਣਾ। ਜੇ ਕਿਸੇ ਦੇ ਘਰ ਗਿਆ ਕੋਈ ਦਸ ਮਿੰਟ ਨਾਮ ਹੀ ਜਪਾਊ, ਆਖੋ ਸਤਨਾਮ। ਜਿੱਥੇ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਲ ਸੁਣ ਚੁਬਾਰੇ। ਜਦੋਂ ਰੁਪਈਆ ਲੱਖ ਬਣ ਗਿਆ ਤੇ ਜਿਹੜਾ ਮੇਨ ਬੰਦਾ ਸੀ ਉਹਨੇ ਸਾਰੀ ਪੰਚਾਇਤ ਵਿੱਚ ਖੜੋ ਕੇ ਉਹਨੂੰ ਵੀ ਸੱਦਿਆ। ਸ਼ਾਹੂਕਾਰ ਨੂੰ ਕਹਿੰਦਾ ਦੱਸੋ ਹੁਣ ਕੀ ਕਰਨਾ? ਕਹਿੰਦੇ ਜੀ ਇਨਸਾਫ ਕਰੋ, ਤੁਸੀਂ ਵੱਡੇ ਬੰਦੇ ਹੋ, ਇਨਸਾਫ ਤੁਹਾਡੇ ਤੋਂ ਲੈਣਾ ਏ, ਤੇ ਜਿਹੜਾ ਇੱਥੇ ਇਨਸਾਫ ਨਹੀਂ ਹੁੰਦਾ ਉਹਦਾ ਪਾਤਸ਼ਾਹ ਦੀ ਦਰਗਾਹ 'ਚ ਹੋ ਜਾਂਦਾ, ਆਖੋ ਸਤਨਾਮ। ਆ ਮੈਂ ਆਉਂਦਿਆਂ ਵੇਖਣ ਦਿਆ ਸੀ ਕੋਈ ਮੁਲਜ਼ਮ ਨੇ ਨਾ ਤੇਤੀ ਮੁੰਡੇ ਮਾਰੇ, ਤੇਤੀ, ਤੇ ਅੱਜ ਉਹਦਾ ਇੱਕੋ ਇੱਕ ਪੁੱਤ ਸੀ ਤੇ ਉਹ ਮਰ ਗਿਆ, ਆਖੋ ਸਤਨਾਮ। ਤੇ ਥੱਲੇ ਕਿਸੇ ਨੇ ਲਿਖਿਆ ਰੱਬ ਦੇ ਡੰਡੇ ਦੀ ਆਵਾਜ਼ ਨਹੀਂ ਆਉਂਦੀ ਓਏ, ਪਰ ਸਮਝ ਨਹੀਂ ਨਾ ਆਉਂਦੀ ਸਾਨੂੰ, ਕਿਉਂਕਿ ਮਾਇਆ ਜਿਹੜੀ ਇਹ ਦੋ ਕੰਮ ਕਰ ਦਿੰਦੀ। ਬਾਣੇ ਦੇ ਬਚਨ ਹੈ, ਮਾਇਆ ਧਾਰੀ ਅਤ ਅੰਨਾ ਬੋਲਾ।
ਦੋ ਕੰਮ ਕਰਦੀ ਜਦੋਂ ਆਉਂਦੀ ਆ ਨਾ ਕਿਸੇ ਕੋਲੇ ਵੀ, ਇੱਕ ਤੇ ਉਹਨੂੰ ਅੰਨਾ ਕਰ ਦਿੰਦੀ ਆ ਤੇ ਇੱਕ ਬੋਲਾ। ਦੋਵੇਂ ਚੀਜ਼ਾਂ ਜਦੋਂ ਹੁੰਦੀਆਂ ਨਾ, ਮਾਇਆ ਧਾਰੀ ਆ ਤੰਨਾ ਬੋਲਾ, ਸ਼ਬਦ ਨਾ ਸੁਣਈ ਬਹੁ ਰੋਲ ਘਚੋਲਾ। ਨਾ ਤੇ ਉਹਨੂੰ ਫਿਰ ਗੁਰਦੁਆਰਾ ਦੀਦਾ, ਨਾ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਦੀਦੇ ਆ। ਤੇ ਜਿੰਨਾ ਮਰਜ਼ੀ ਕਥਾ ਚੱਲੀ ਜਾਵੇ, ਹੁਣ ਲਾਈਵ ਵਾਲੇ ਵੀਰ ਇਹ ਕਥਾ ਕਿੰਨੀ ਦੂਰ ਤੱਕ ਜਾਣੀ, ਤੇ ਇਹਦਾ ਮਤਲਬ ਉਹ ਕਿਹੜਾ ਸੁਣਦੇ ਨਹੀਂ, ਹਰ ਬੰਦਾ ਸੁਣਦਾ ਵਾ। ਹੁਣ ਕਈ ਸਿੰਘ ਵੀਰ ਅੱਤ ਦੀ ਸ਼ਰਾਬ ਪੀਣ ਵਾਲੇ ਵੀ ਸਾਨੂੰ ਮਿਲਦੇ, ਕਹਿੰਦੇ ਭਾਈ ਸਾਹਿਬ ਮੈਂ ਰੋਜ਼ ਕਥਾ ਸੁਣਦਾ। ਹਰ ਬੰਦਾ, ਚੋਰ ਵੀ ਸੁਣਦਾ, ਡਾਕੂ ਵੀ ਸੁਣਦਾ, ਪਾਪੀ ਵੀ ਸੁਣਦਾ, ਪਰ ਗੱਲ ਹੈ ਮੰਨਣ ਦੀ। ਸੁਣਨਾ ਤੇ ਬਾਅਦ ਵਿੱਚ ਮੰਨ ਲੈਣਾ, ਤੇ ਕਹਿੰਦੇ ਇੱਕ ਕਹੇ ਦੂਜਾ ਮਾਨੇ ਤੇ ਦੋਨੋਂ ਬ੍ਰਹਮ ਗਿਆਨੀ ਬਣ ਜਾਂਦੇ। ਆਖੋ ਸਤਨਾਮ। ਬਸ ਇੱਥੇ ਇੱਕ ਗੱਲ ਆਪਣੀ ਸਾਰਿਆਂ ਦੀ ਰੁਕੀ ਪਈ ਆ ਵੀ ਗਿਆਨ ਦੀ ਕਮੀ ਹੈ ਨਹੀਂ, ਇਤਿਹਾਸ ਦੀ ਵੀ ਕਮੀ ਹੈ ਨਹੀਂ ਆ, ਬਸ ਆਪਾਂ ਕੱਪੜੇ ਝਾੜ ਕੇ ਤੁਰ ਜਾਂਦੇ ਆ। ਸੋ ਕਹਿਣ ਦਾ ਭਾਵ ਬੰਦੇ ਨੂੰ ਅਕਲ ਉਦੋਂ ਆਉਂਦੀ ਜਦੋਂ ਸਿਰ 'ਚ ਡੰਡਾ ਵੱਜਦਾ, ਫਿਰ ਓਨੇ ਚਿਰ ਨੂੰ ਤੇ ਲੇਟ ਹੋ ਗਿਆ ਹੁੰਦਾ। ਉਹ ਕਹਿੰਦਾ ਸਾਹਿਬ ਜੀ ਇਨਸਾਫ ਕਰ ਦਿਓ। ਉਹਨੇ ਕਿਹਾ ਕਿੱਥੇ ਉਹ ਬੰਦਾ? ਉਹਨੂੰ ਸੱਦਿਆ, ਉਹਦੇ ਵਿਚਾਰੇ ਦੇ ਪੈਰ ਨੰਗੇ, ਝੱਗੇ ਦੇ ਉੱਤੇ ਛੇਕ ਹੋਏ, ਟਾਕੀਆਂ ਲੱਗੀਆਂ ਤੇ ਗੰਧਾ ਪਰਨਾ, ਹੱਥ ਉਹਦੇ ਲਿਬੜੇ ਹੋਏ ਗਾਰੇ ਮਿੱਟੀ ਨਾਲ, ਕੇਰੀ ਦੇ ਨਾਲ ਹੱਥ ਕੰਬਦੇ ਪਏ। ਉਹ ਕਹਿੰਦਾ ਸੱਜਣਾ ਤੂੰ ਦਸ ਹਜ਼ਾਰ ਰੁਪਈਆ ਲਿਆ ਤੂੰ? ਕਹਿੰਦਾ ਜੀ ਲਿਆ ਹੈ। ਕਹਿੰਦੇ ਕਿੰਨੇ ਟਾਈਮ ਲਈ? ਕਹਿੰਦਾ ਦੋ ਮਹੀਨਿਆਂ ਲਈ। ਤੇ ਟਾਈਮ ਕਿੰਨਾ ਹੋ ਗਿਆ? ਦੋ ਸਾਲ। ਆਖੋ ਸਤਨਾਮ ਸ੍ਰੀ। ਕਹਿੰਦਾ ਮੋੜੇ ਨਹੀਂ। ਅੱਖਾਂ 'ਚ ਹੰਝੂ ਆ ਗਏ। ਕਹਿਣ ਲੱਗਾ ਜੀ ਕਿੱਥੋਂ ਮੋੜਾਂ, ਤਿੰਨ ਸੌ ਰੁਪਈਆ ਦਿਹਾੜੀ, ਚਾਰ ਸੌ, ਜਿੰਨੀ ਕੁ ਦਿਹਾੜੀ ਲੱਗਦੀ ਓਨਾ ਕੁ ਚਾਹ ਪਾਣੀ ਜੋਗਾ ਆ ਜਾਂਦਾ ਖਰਚਾ, ਤੇ ਨਹੀਂ ਮੁੜ ਸਕੇ ਤੇ ਰਕਮ ਬਣ ਗਈ ਲੱਖ। ਸਾਖੀ 'ਚ ਨਹੀਂ ਜਾਣਾ, ਮੂਲ ਨਾਲ ਜੁੜਨ ਦੀ ਗੱਲ ਚੱਲਣ ਦੀ ਆ ਵੀ ਜਿਹੜਾ ਅੱਜ ਸਾਡੇ ਘਰਾਂ 'ਚ ਕਲੇਸ਼, ਚਿੰਤਾ, ਬੱਚੇ ਬਾਗੀ ਹੋ ਗਏ ਆ, ਘਰੋਂ ਘਰੀ ਲੜਾਈਆਂ ਪੈਂਦੀਆਂ, ਉਹਦਾ ਕਾਰਨ ਕੀ? ਮੂਲ ਨਾਲੋਂ ਟੁੱਟ ਗਿਆ। ਸੁਣ ਲਿਓ। ਕਹਿਣ ਲੱਗਾ ਲੱਖ ਰੁਪਈਆ ਬਣ ਗਿਆ ਏ ਤੇ ਤੂੰ ਮੋੜਿਆ ਹੀ ਨਹੀਂ ਭਲਿਆ। ਕਹਿੰਦਾ ਜੀ ਤੁਹਾਨੂੰ ਦੱਸਿਆ ਵੀ ਦਿਹਾੜੀ ਓਨੀ ਕੁ ਕਰੀਦੀ, ਓਨਾ ਕੁ ਗੁਜ਼ਾਰਾ ਹੁੰਦਾ ਏ, ਮੋੜਦਾ ਕਿੱਥੋਂ? ਸ਼ਾਹੂਕਾਰ ਕਹਿੰਦਾ ਜੀ ਮੈਨੂੰ ਨਹੀਂ ਪਤਾ, ਮੈਂ ਤੁਹਾਡੇ 'ਚ ਗੱਲ ਰੱਖਤੀ, ਫੈਸਲਾ ਕਰੋ, ਮੇਰਾ ਕੁਝ ਨਾ ਕੁਝ ਹੱਲ ਕਰੋ। ਤੇ ਫਿਰ ਸਾਰੇ ਸਿਆਣੇ ਬੈਠੇ ਸੀ ਤੇ ਸੂਝਵਾਨ ਸੱਜਣ ਜਿਹੜਾ ਹੁੰਦਾ ਹੈ, ਜਿਹੜੇ ਰੱਬ ਨੂੰ ਮੰਨਣ ਵਾਲੇ ਹੁੰਦੇ ਆ, ਹੁਣ ਤਾਂ ਘਟ ਗਿਆ ਪਹਿਰਾ। ਕੋਈ ਸਮਾਂ ਹੁੰਦਾ ਸੀ ਜਦੋਂ ਬਜ਼ੁਰਗਾਂ ਨੇ ਖੁੰਡਾ ਫੜ ਕੇ ਫੈਸਲਾ ਕਰ ਦੇਣਾ, ਆਖੋ ਸਤਨਾਮ ਸ੍ਰੀ। ਹੁਣ ਉਹ ਸਮੇਂ ਚਲੇ ਗਏ, ਕਿਉਂਕਿ ਮਹਾਰਾਜ ਦੇ ਬਚਨ ਆਸਾ ਦੀ ਵਾਰ ਦੇ ਕਿ ਸਤਜੁਗ ਰਥ ਸੰਤੋਖ ਕਾ ਧਰਮ ਅੱਗੇ ਰਥਵਾਹੋ, ਤ੍ਰੇਤੈ ਰਥ ਜਤੈ ਕਾ ਜੋਰ ਅੱਗੇ ਰਥਵਾਹੋ, ਦੁਆਪਰ ਰਥ ਤਪੈ ਕਾ ਸਤ ਅੱਗੇ ਰਥਵਾਹੋ, ਕਲਯੁਗ ਰਥ ਅਗਨ ਕਾ।
ਕੂੜ ਅੱਗੇ ਰਥਵਾਹੂ। ਕਹਿੰਦੇ ਕਲਯੁਗ ਦਾ ਸਮਾਂ ਐਡਾ ਭਿਆਨਕ ਹੋਣਾ, ਇਹਦੇ ਚਾਰੇ ਪਾਸੇ ਅੱਗ ਲੱਗ ਜਾਣੀ, ਅੱਗ। ਇਸ ਵੇਲੇ ਵੇਖ ਲਓ ਹਾਲਾਤ ਕੀ ਹੈ, ਸਾਰੇ ਪਾਸੇ, ਸਾਡੇ ਵਾਲੇ ਪਾਸੇ ਵੇਖ ਲਓ, ਇਹੋ ਹੀ ਡਾਂਗ ਖੜਕਣ ਦੀ ਕੁਰਸੀ ਦੀ, ਆਖੋ ਸਤਨਾਮ। ਕੋਈ ਕਹਿੰਦਾ ਮੈਨੂੰ ਮੈਨੂੰ ਅੱਗੇ ਕਰ ਦਿਓ, ਕੋਈ ਦੂਜੇ ਪਾਸੇ ਕਹਿੰਦੇ ਝੂਠ ਇੰਨਾ ਵੱਧ ਜਾਣਾ। ਵੇਖੋ ਦੋਵੇਂ। ਸੋ ਕਹਿਣ ਦਾ ਭਾਵ ਚੰਗੀ ਰੂਹ ਸੀ ਜਿਹੜਾ ਸਰਪੰਚ ਆਗੂ ਹੋਵੇਗਾ, ਪ੍ਰਧਾਨ, ਕਹਿੰਦਾ ਗੱਲ ਸੁਣੋ ਭਾਈ, ਸ਼ਾਹੂਕਾਰ ਨੂੰ ਕਹਿੰਦਾ ਵੀ ਦਸ ਹਜ਼ਾਰ ਤੂੰ ਮੂਲ ਦਿੱਤਾ, ਵਿਆਜ ਪੈ ਕੇ ਬਣ ਗਿਆ ਲੱਖ, ਤੇ ਜਿਹੜੇ ਹਾਲਾਤ ਉਹ ਭਾਊ ਦੇ ਆ ਮੈਨੂੰ ਨਹੀਂ ਲੱਗਦਾ ਵੀ ਉਹ ਦੇ ਸਕੇ। ਉਹ ਤੇ ਵਿਚਾਰਾ ਸਰੀਰ ਮਸਾਂ ਲੈ ਕੇ ਖੜੋਤਾ, ਉਹਦੇ ਕੱਪੜਿਆਂ ਤੋਂ, ਉਹਦੇ ਚਿਹਰੇ ਤੋਂ, ਉਹਦੀ ਦਸਤਾਰ ਤੋਂ ਪਤਾ ਲੱਗਦਾ ਵੀ ਉਹਦੇ ਹਾਲਾਤ ਬਹੁਤ ਹੀ ਸੋਹਣੇ ਨਹੀਂ। ਕਹਿੰਦਾ ਜੀ ਚੱਲ ਕੁਛ ਨਹੀਂ, ਕੋਈ ਵੀਹ ਚਾਲੀ ਹਜ਼ਾਰ ਘੱਟ ਕਰਾ ਦਿਓ, ਕੁਝ ਨਾ ਕੁਝ ਤੇ ਦਵਾਓ। ਆਖੋ ਸਤਨਾਮ ਸ੍ਰੀ। ਤੇ ਜਦੋਂ ਫਿਰ ਇੰਨੀ ਗੱਲ ਚੱਲੀ ਤੇ ਜਿਹੜਾ ਆਗੂ ਸੀ, ਮਹਾਂਪੁਰਖ ਬੈਠੇ ਆ ਸਿਆਣਾ, ਉਹ ਗਰੀਬ ਨੂੰ ਕਹਿਣ ਲੱਗਾ ਦੱਸ ਓਏ ਕੀ ਛੱਡਦਾ, ਕਰਾ ਦਈਏ ਫੈਸਲਾ, ਚੱਲ ਜੇ ਲੱਖ ਬਣਿਆ ਵਾ ਤੇ ਵੀਹ ਛਡਾ ਦਈਏ ਤੇਰਾ, ਅੱਸੀ ਦੇ ਦੇਂਗਾ। ਉਹਦੇ ਦੋਵੇਂ ਹੱਥ ਜੁੜੇ, ਅੱਖਾਂ 'ਚ ਪਾਣੀ, ਜੋੜ ਕੇ ਹੱਥ ਕਹਿੰਦਾ ਚਲੋ ਜੀ ਜੋ ਤੁਹਾਨੂੰ ਭਾਉਂਦਾ, ਕੋਈ ਗੱਲ ਨਹੀਂ, ਮੈਂ ਕੋਸ਼ਿਸ਼ ਕਰੂੰਗਾ, ਜਿਹੜਾ ਘਰ ਘੁਰ ਹੈਗਾ ਕੋਈ ਮੱਝ ਗਾਂ ਉਹ ਵੇਚ ਦਾਂਗੇ। ਜਦੋਂ ਇੰਨਾ ਸ਼ਬਦ ਕਿਹਾ ਨਾ, ਰਾਜਾ ਪਰਜਾ ਦੀ ਮਾਂ ਹੁੰਦਾ, ਉਹ ਜਿਹੜਾ ਆਗੂ ਸੀ ਉਹਨੂੰ ਪਤਾ ਲੱਗ ਗਿਆ ਵੀ ਬਹੁਤ ਹਾਲਾਤ ਮਾੜੇ ਨੇ ਤੇ ਜਿਹੜਾ ਬੰਦਾ ਇੱਧਰ ਬੈਠਾ ਇਹ ਕਰੋੜਾਂਪਤੀ। ਆਖੋ ਸਤਨਾਮ ਸ੍ਰੀ। ਗੁੱਸਾ ਨਾ ਕੋਈ ਕਰੇ, ਅੱਜ ਗਰੀਬ ਬੰਦੇ ਦਾ ਦਿਲ ਹੈਗਾ ਜੇ, ਸਾਡਾ ਵਾਹ ਪੈਂਦਾ ਰਹਿੰਦਾ ਇੱਥੇ ਵੀ ਵਿਦੇਸ਼ਾਂ 'ਚ ਵੀ, ਜਿੰਨਾ ਬੰਦਾ ਸਾਦਾ ਜਿਹਾ ਜਾਂ ਨੋਰਮਲ ਹੈ ਉਹਦਾ ਦਿਲ ਹੈਗਾ, ਉਹ ਬੰਦਾ ਜੁਰਤ ਕਰ ਜਾਂਦਾ ਕਿਤੇ ਨਾ ਕਿਤੇ ਦਸ ਵੀਹ ਹਜ਼ਾਰ ਦੀ ਸੇਵਾ, ਤੇ ਜਿੰਨੇ ਵੱਡੇ ਬੰਦੇ ਓਨੇ ਨੰਗ। ਆਖੋ ਸਤਨਾਮ। ਇਹ ਗਰੰਟੀ ਲਿਖ ਲਓ ਇੱਥੇ ਭਾਵੇਂ। ਬਾਣੀ ਕਹਿੰਦੀ ਵੱਡੇ ਵੱਡੇ ਜੋ ਦੀਸੈ ਲੋਗ ਤਿਨ ਕੋ ਵਿਆਪੈ ਚਿੰਤਾ ਰੋਗ, ਕਿਉਂਕਿ ਸਚਾਈ ਹੈ। ਨਿੱਕਾ ਬੰਦਾ ਫਿਰ ਵੀ ਕਹਿ ਦੂ ਕੋਈ ਗੱਲ ਨਹੀਂ ਆ ਮੇਰੇ ਵੱਲੋਂ ਇਸ ਤਰ੍ਹਾਂ, ਭਾਵੇਂ ਆਪਾਂ ਕਹਿ ਦਿੰਦੇ ਤਿੜਿਆ ਵਾ, ਪਰ ਉਹਦਾ ਦਿਲ ਹੈਗਾ। ਤਾਈਓ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਿਲਾਂ ਨੂੰ ਚੁਣਿਆ, ਅਮੀਰ ਨੂੰ ਨਹੀਂ ਚੁਣਿਆ। ਜਦੋਂ ਬਹਾਦਰ ਸ਼ਾਹ ਨੇ ਹੀਰਾ ਦਿੱਤਾ ਸੀ ਨਾ, ਤੇ ਮਹਾਰਾਜ ਸਾਹਿਬ ਨੂੰ ਖਰੀਦਣ ਆਇਆ ਰਾਜਨੀਤੀ ਨਾਲ, ਮਹਾਰਾਜ ਨੇ ਉਹ ਹੀਰਾ ਗੋਦਾਵਰੀ 'ਚ ਸੁੱਟਤਾ। ਕਹਿੰਦਾ ਪਾਤਸ਼ਾਹ ਤੁਹਾਨੂੰ ਪਤਾ ਵੀ ਹੈਗਾ ਇਹਦੀ ਕੀਮਤ ਕੀ ਆ? ਇੱਕ ਪਾਸੇ ਹਿੰਦੁਸਤਾਨ ਦਾ ਖਜ਼ਾਨਾ ਤੇ ਇੱਕ ਪਾਸੇ ਹੀਰਾ, ਤੁਸੀਂ ਕਦਰ ਨਹੀਂ ਕੀਤੀ। ਮਹਾਰਾਜ ਹੱਸ ਪਏ ਬਾਪੂ ਗੁਰੂ ਗੋਬਿੰਦ ਸਿੰਘ, ਕਹਿੰਦੇ ਉਹ ਸੱਜਣਾ ਰੌਲਾ ਨਾ ਪਾ, ਗੁਰੂ ਗੋਬਿੰਦ ਸਿੰਘ ਹੀਰਿਆਂ ਦਾ ਨਹੀਂ ਦਿਲਾਂ ਦਾ ਵਪਾਰੀ ਆ। ਜੇ ਹੀਰਿਆਂ ਦੀ ਗੱਲ ਕਰਦਾ ਮੈਂ ਤੇ ਅਸਲੀ ਹੀਰੇ ਵੀ ਜੰਗ ਦੇ ਮੈਦਾਨ ਵਿੱਚ ਖੱਫਣਾਂ ਤੋਂ ਬਿਨਾਂ ਹੀ ਪਏ ਰਹਿਣ ਤੇ।
ਤੂੰ ਕੱਚ ਦੇ ਬਦਲੇ ਜੇਦਾ ਪਿਆ ਏ। ਸਤਿਗੁਰੂ ਕਿਹਾ ਸ਼ਹਿਨਸ਼ਾਹ ਇਹ ਜਨਮ ਫਿਰ ਆਣਾ ਨਹੀਂ, ਜ਼ਾਇਆ ਨਹੀਂ ਕਰਨਾ, ਵਕਤ ਪੱਥਰ ਚੁੰਨ ਲਾਣਾ ਨਹੀਂ। ਕੀਮਤੀ ਇਸ ਵਕਤ ਮੈਂ ਦਿਲ ਦੇ ਨਗੀਨੇ ਚੁਣਾਂਗਾ, ਇੱਕ ਦਿਲ ਦੇ ਬਦਲੇ ਲੱਖਾਂ ਲਾਲਾਂ ਨੇ ਮੁੱਲ ਪਾਣਾ ਨਹੀਂ। ਟੋਲਦਾ ਮੈਂ ਦਿਲਾਂ ਨੂੰ ਪੱਥਰ ਦੀ ਤੇਰੀ ਟੋਲ ਹੈ, ਹਰ ਦਰ ਘਰ ਪਰੇ ਪੱਥਰ ਦਨੀਸ਼ਾ ਕੋਲ ਹੈ। ਬਹਾਦਰ ਸ਼ਾਹ ਗੁਰੂ ਗੋਬਿੰਦ ਸਿੰਘ ਦਿਲਾਂ ਦਾ ਵਪਾਰੀ ਹੈ। ਸਾਨੂੰ ਦਿਲ ਵਾਲਾ ਬੰਦਾ ਚਾਹੀਦਾ। ਮਾਇਆ ਧਾਰੀਆ ਤੰਨਾ ਬੋਲਾ, ਸ਼ਬਦ ਨਾ ਸੁਣੀ ਵਾ ਰੋਲ ਘਚੋਲਾ। ਉਹ ਤੇ ਅੰਨੇ ਬੋਲੇ ਹੁੰਦੇ, ਅਸੀਂ ਕੀ ਕਰਨੇ ਜਿਹੜੇ ਬੰਦੇ ਨੂੰ ਦੀਦਾ ਹੀ ਨਹੀਂ, ਸੁਣਦਾ ਨਹੀਂ, ਉਹ ਕਿਸੇ ਕੰਮ ਦਾ। ਤੇ ਬਾਣੀ ਨੇ ਫੈਸਲਾ ਕੀਤਾ ਵੀ ਜਿੰਨੀ ਮਾਇਆ ਜ਼ਿਆਦੀ ਆਊ ਅੰਨਾ ਤੇ ਬੋਲਾ ਕਰ ਦੂ, ਤੇ ਉਹਨੂੰ ਮੁੜ ਕੇ ਨਾ ਦੇਖਣਾ ਨਾ ਸੁਣਨਾ, ਲੋਕਾਂ ਦੀ ਨਜ਼ਰ 'ਚ ਜੈ ਜੈਕਾਰ। ਪਰ ਬਾਣੀ ਕਹਿੰਦੀ ਜਿਹੜਾ ਬੰਦਾ ਅੰਨਾ ਤੇ ਬੋਲਾ ਉਹਨੂੰ ਕੌਣ ਰਿਸ਼ਤਾ ਕਰੂਗਾ, ਉਹਦੇ ਨਾਲ ਕੌਣ ਰਿਸ਼ਤਾ ਜੋੜੂ, ਨਾ ਉਹਨੂੰ ਦੀਦਾ ਨਾ ਸੁਣਦਾ, ਲਾਸ਼ ਹੀ ਹੈ। ਤੇ ਗੁਰਬਾਣੀ ਦਾ ਫੈਸਲਾ ਜੇ, ਇਹ ਕਰਕੇ ਅਮੀਰੀ ਨਹੀਂ ਮੰਗਣੀ, ਜਦੋਂ ਵੀ ਗੁਰੂ ਤੋਂ ਮੰਗਣਾ ਏ, ਬੋਲਿਓ ਸਾਰੇ, ਵਿਸਰ ਨਾਹੀ ਦਾਤਾ ਆਪਣਾ ਨਾਮ, ਗੁਣ ਗਾਵਾਂ ਦਿਨ ਰਾਤ ਨਾਨਕ। ਨਾਮ ਮੰਗਿਆ ਕਰੋ, ਸੇਵਾ ਮੰਗਿਆ ਕਰੋ। ਇੱਕ ਸੱਜਣ ਨੂੰ ਕਿਸੇ ਨੇ ਕਹਿਤਾ, ਕਹਿੰਦਾ ਭਾਊ ਉਹ ਕੋਠੀ ਤੁਹਾਡੀ, ਕਹਿੰਦਾ ਡੇਢ ਕਰੋੜ ਲਾਇਆ। ਦੂਜੇ ਨੂੰ ਕਹਿੰਦਾ ਆਪਣੀ ਕਿਹੜੀ, ਉਹ ਕਹਿੰਦਾ ਆਪਾਂ ਤੇ ਕਿਰਾਏ ਤੇ ਰਹਿੰਦੇ ਹਾਂ। ਆਖੋ ਸਤਨਾਮ। ਹੁਣ ਜਿਹਨੇ ਕਿਹਾ ਡੇਢ ਕਰੋੜ ਦੀ, ਉਹ ਗੁੱਸੇ 'ਚ ਆ ਕੇ ਬੋਲਿਆ ਹਉਮੈ 'ਚ, ਜਿਹੜਾ ਕਿਰਾਏ ਤੇ ਉਹ ਹੱਸ ਕੇ ਕਹਿੰਦਾ ਆਪਾਂ ਕਹਿੰਦਾ ਭਾਊ ਕਿਰਾਏ ਤੇ ਆ। ਉਹ ਕਹਿੰਦਾ ਹੱਸਿਆ ਤੂੰ ਆ। ਜਿਹੜਾ ਤੀਜਾ ਮਹਾਂਪੁਰਖ ਬੈਠਾ ਸੀ ਉਹ ਕਹਿੰਦਾ ਹਉਮੈ ਚੱਕੀ ਫਿਰਦੇ ਹੈਗੇ ਸਾਰੇ ਕਿਰਾਏ ਤੇ, ਆਖੋ ਸਤਨਾਮ। ਪਤਾ ਘੜੀ ਦਾ ਕਿਸੇ ਦਾ ਵੀ ਨਹੀਂ ਇੱਥੇ, ਇਹ ਐਵੇਂ ਦਾਅਵਾ ਕਰਦੇ ਵੀ ਆਹ ਮੇਰਾ, ਆਹ ਮੇਰਾ, ਆਹ ਮੇਰਾ ਹੈ, ਕਿਸੇ ਦਾ ਵੀ ਨਹੀਂ। ਬਸ ਭੁਲੇਖੇ ਜੇ ਚਾ ਮੈਂ ਕਹਿੰਦਾ ਵੀ ਮੇਰੀ ਜੱਦੀ ਪੁਸ਼ਤੀ, ਦੂਜਾ ਕਹਿੰਦਾ ਚੱਲ ਦੋ ਫੁਲਕੇ ਹੀ ਛਕਣੇ। ਤੇ ਸੱਚਾਈ ਇਹੋ ਹੀ ਆ, ਗੁਰਬਾਣੀ ਜੇ ਪੜ੍ਹੀਏ ਤੇ ਜੈਸੇ ਰੈਣ ਪਰੌਹਣੇ ਉੱਠ ਚਲਸੈ ਪ੍ਰਭਾਤ, ਕਿਆ ਤੂੰ ਰਤਾ ਗ੍ਰਿਸਤ ਸਿਉ ਸਭ ਫੁੱਲਾਂ ਕੀ। ਕਹਿੰਦੇ ਜਿੰਨੀ ਕੁ ਉਮਰ ਫੁੱਲ ਦੀ ਇੰਨੀ ਤੇਰੀ ਆ। ਖਿੜਿਆ ਸਾਰਿਆਂ ਨੂੰ ਸੋਹਣਾ ਲੱਗਦਾ ਤੇ ਜਦੋਂ ਟੁੱਟ ਜਾਂਦਾ ਮੁੜ ਕੇ ਸੁੱਕ ਜਾਂਦਾ ਤੇ ਮੁੱਕ ਜਾਂਦਾ। ਉਹ ਮੈਂ ਗੱਲ ਨੇੜੇ ਕਰਾਂ, ਕਹਿਣ ਲੱਗਾ ਵੀ ਚੱਲ ਸੇਠ ਜੀ ਉਹ ਬੰਦਾ ਗਰੀਬ ਹੈ, ਉਹਨੇ ਗਾਂ ਮੱਝ ਵੇਚਣੀ, ਚੱਲ ਅੱਸੀ ਤੇ ਮੰਨ ਗਿਆ, ਹੁਣ ਤੂੰ ਵੀ ਸ਼ਰਮ ਕਰ ਲੈ, ਇੰਨੀ ਪੰਚਾਇਤ ਬੈਠੀ, ਬੰਦੇ ਬੈਠੇ, ਤੂੰ ਕਰੋੜਾਂ ਪਤੀ ਐ। ਤੇ ਜੇ ਉਹ ਵਿਚਾਰਾ ਗਰੀਬੜਾ ਬੰਦਾ ਵੀਹ ਹਜ਼ਾਰ ਤੇਰਾ, ਉਹਨੇ ਕਿਹਾ ਕੋਈ ਨਹੀਂ ਅੱਸੀ ਦੇ ਦੂੰ, ਮੰਨ ਗਿਆ, ਤੂੰ ਵੀ ਛੱਡ ਹੁਣ ਇੱਕ। ਬੋਲੋ ਸਤਨਾਮ।
ਸਾਰੇ ਬੈਠੇ ਸੀ। ਉਹ ਕਹਿੰਦਾ ਤੂੰ ਵੀ ਕੁਝ ਨਾ ਕੁਝ ਛੱਡ। ਕਹਿੰਦਾ ਦੱਸੋ ਸਰਪੰਚ ਸਾਹਿਬ ਫਿਰ ਕੀ ਛੱਡਣਾ? ਕਹਿੰਦੇ ਨਾ ਤੇਰੀ ਨਾ ਮੇਰੀ, ਗੱਲ ਮੁਕਾਈਏ, ਪੰਚਾਇਤ ਦਾ ਫੈਸਲਾ ਏ। ਮਿੱਤਰਾ ਚੁੱਪ ਕਰਕੇ, ਤੂੰ ਕਰੋੜਾਂ ਪਤੀ, ਤੇਰਾ ਨਾਂ ਏ, ਉਹ ਤੇ ਨੰਗ ਬੰਦਾ ਏ, ਜੇ ਉਹ ਮੰਨ ਗਿਆ ਪੰਚਾਇਤ ਦਾ ਬਚਨ, ਪੰਚਾਇਤ ਰੱਬ ਹੁੰਦੀ ਤੇ ਤੂੰ ਵੀ ਮੰਨ ਲਾ। ਕਹਿੰਦਾ ਦੱਸ ਫਿਰ, ਜੋ ਕਹਿ ਦੋਗੇ ਸਰਪੰਚ ਸਾਹਿਬ ਮਨਜ਼ੂਰ ਹੈ। ਕਈ ਵਾਰੀ ਬੰਦਾ ਸ਼ੇਖੀ ਮਾਰ ਜਾਂਦਾ, ਮੁੜ ਕੇ ਦੇਣੀ ਔਖੀ ਹੁੰਦੀ ਹੈ। ਗੱਲ ਜ਼ਬਾਨ ਚੋਂ ਤੀਰ ਕਮਾਨ ਚੋਂ ਨਿਕਲ ਜਾਂਦਾ ਏ। ਇਸ ਕਰਕੇ ਸਾਧ ਸੰਗਤ ਜੀ, ਉਹਨੇ ਕਿਹਾ ਦੱਸੋ ਫਿਰ ਤੁਸੀਂ ਕੀ ਕਹਿੰਦੇ? ਕਹਿੰਦਾ ਤੇਰੀ ਨਾ ਮੇਰੀ ਗੱਲ, ਇੱਕ ਚੀਜ਼ ਛੱਡ ਦੇ ਫਿਰ, ਜਾਂ ਮੂਲ ਛੱਡ ਦੇ ਤੇ ਜਾਂ ਵਿਆਜ ਛੱਡ ਦੇ। ਸੋਚ 'ਚ ਪੈ ਕੇ ਕਹਿੰਦਾ ਜੀ ਮੂਲ ਤੇ ਹੈਗਾ ਸੀ ਦਸ ਹਜ਼ਾਰ ਤੇ ਵਿਆਜ ਪੈ ਗਿਆ ਉਹਨੂੰ ਲੱਖ ਵਿੱਚੋਂ ਵੀਹ, ਉਹਨੇ ਕਿਹਾ ਸੀ। ਸੋਚ ਸਮਝ ਕੇ ਕਹਿੰਦਾ ਠੀਕ ਆ ਜੀ, ਮੂਲ ਛੱਡਿਆ। ਆਖੋ ਸਤਨਾਮ। ਮੂਲ ਛੱਡਤਾ, ਦਸ ਸੀ ਨਾ, ਤੇ ਜਦੋਂ ਇੰਨੀ ਗੱਲ ਕਹੀ ਕਹਿੰਦਾ ਲਓ ਸਰਪੰਚ ਸਾਹਿਬ ਮੂਲ ਛੱਡਤਾ। ਉਹ ਕਹਿੰਦੇ ਕਰੋ ਬੰਦ ਕਾਰਵਾਈ, ਤੇ ਉਹਨੂੰ ਦੇ ਕੇ ਸਰੋਪਾ ਕਹਿੰਦੇ ਜਾ ਜਵਾਨਾ ਨਿਕਲ ਜਾ, ਪੰਜੀ ਨਹੀਂ ਦੇਣੀ। ਆਖੋ ਸਤਨਾਮ ਸ੍ਰੀ। ਉਹ ਬਹਿ ਬਹਿ ਨਿਕਲ ਗਿਆ। ਉਹ ਕਹਿੰਦਾ ਚੰਗਾ ਫੈਸਲਾ ਕਰਾਇਆ ਜੇ, ਤੁਸੀਂ ਸਿਆਣੇ ਬੰਦੇ ਜੇ, ਵੱਡੇ ਵੱਡੇ ਵਿਚਰਦੇ, ਮੇਰੇ ਨਾਲ ਧੱਕਾ ਹੋ ਗਿਆ। ਉਹ ਕਹਿੰਦੇ ਵੇਖ ਧੱਕਾ ਨਹੀਂ ਹੋਇਆ, ਜਿੰਨੇ ਜਾਣਿਆਂ ਕਥਾ ਸੁਣੀ ਧੱਕਾ ਹੋਇਆ ਦੱਸੋ, ਤੁਸੀਂ ਹੱਸੇ ਵੀ ਸੁਣਿਆ ਵੀ। ਉਹ ਕਹਿੰਦੇ ਧੱਕਾ ਕੀ ਹੋਇਆ? ਕਹਿੰਦੇ ਤੈਨੂੰ ਭਰਿਆਂ 'ਚ ਪੁੱਛਿਆ ਸੀ ਵੀ ਇੱਕ ਚੀਜ਼ ਛੱਡ ਦੇ, ਮੂਲ ਜਾਂ ਵਿਆਜ, ਤੇ ਤੂੰ ਆਖਿਆ ਵੀ ਵਿਆਜ ਤੇ ਅੱਸੀ ਪੈ ਗਿਆ ਵਾ ਤੇ ਮੂਲ ਸਿਰਫ ਦਸ ਹਜ਼ਾਰ ਰੁਪਈਆ, ਮੈਂ ਮੂਲ ਛੱਡਿਆ। ਤੇ ਕਹਿੰਦੇ ਇਨਸਾਫ ਤੇ ਇਹੋ ਹੀ ਬਣਦਾ, ਮੂਲ ਨੂੰ ਹੀ ਵਿਆਜ ਪਿਆ, ਜਿਹਨੇ ਮੂਲ ਹੀ ਛੱਡਤਾ ਵਿਆਜ ਕਾਹਦਾ ਭਾਲਦਾ। ਸੋ ਗੱਲ ਇਹ ਮੈਂ ਇੱਧਰ ਨੂੰ ਤਾਂ ਲਿਆਇਆ ਕਿ ਮੂਲ ਮੰਤਰ ਪੜ੍ਹਿਆ ਆਪਾਂ, ਸੇਵਾ ਆਪਣੇ ਕੋਲ, ਮਹਾਂਪੁਰਖ ਆਪਣੇ ਕੋਲ, ਰਾਗੀ ਢਾਡੀ ਸਿੰਘ ਆਪਣੇ ਕੋਲ, ਕੀ ਨਹੀਂ ਹੈਗਾ। ਬਸ ਇੱਕੇ ਚੀਜ਼ ਤੋਂ ਆਪਾਂ ਮਾਰ ਖਾ ਰਹੇ ਹਾਂ, ਆਪਾਂ ਮੂਲ ਹੀ ਛੱਡਤਾ। ਸਾਡੇ ਘਰਾਂ ਦੀ ਹਾਲਤ ਬਾਪੂ ਦੱਸ ਕੇ ਗਿਆ, ਵੇਖ ਲਓ ਮੇਰਾ ਆਨੰਦਪੁਰ ਚਲੇ ਗਿਆ। ਹੁਣ ਧਿਆਨ ਦਿਆ ਜੀ, ਸਮਾਪਤੀ ਆ। ਮਹਾਰਾਜ ਕਹਿੰਦੇ ਮੇਰਾ ਆਨੰਦਪੁਰ ਚਲੇ ਗਿਆ, nitnem ਨਹੀਂ ਗਿਆ। waheguru ਬੋਲੋ। ਮਹਾਰਾਜ ਸਾਹਿਬ ਕਹਿੰਦੇ ਮੇਰੇ ਭਰੇ ਗ੍ਰੰਥ ਗੱਡਿਆਂ ਦੇ ਗੱਡੇ ਰੁੜ ਗਏ, nitnem ਨਹੀਂ ਗਿਆ। ਬੋਲੋ, ਬੋਲੀ ਚਲੋ। ਤੀਸਰਾ ਮਹਾਰਾਜ ਕਹਿੰਦੇ ਮੇਰੇ ਹੀਰਿਆਂ ਵਰਗੇ ਪੁੱਤਰਾਂ ਦੀਆਂ ਜੋੜੀਆਂ ਸੰਸਾਰ ਤੋਂ ਚਲੇ ਗਈਆਂ, ਪਰ nitnem ਨਹੀਂ ਗਿਆ। ਮੇਰਾ ਘੋੜਾ, ਮੇਰਾ ਬਾਜ, ਮੇਰਾ ਤਾਜ ਸਾਰਾ ਕੁਝ ਚਲੇ ਗਿਆ, ਪਰ nitnem. ਇਹ ਗਵਾਹੀ ਆ। ਜਿੱਦਣ ਸਾਡੇ ਘਰ ਚੋਂ ਬਾਣੀ ਤੇ ਮੂਲ ਟੁੱਟ ਗਿਆ ਨਾ, ਜਿੰਨੇ ਮਰਜ਼ੀ ਕਥਾਵਾਚਕ ਸੱਦ ਲਿਓ, ਜਿੰਨੇ ਮਰਜ਼ੀ ਗੁਣੀ ਜਨ ਸੁਣ ਲਿਓ, ਮਾਫੀ ਮੈਂ ਸ਼ਬਦ ਵੱਡਾ ਕਿਹਾ, ਭਾਵੇਂ ਤੁਸੀਂ ਇੱਕ ਹਜ਼ਾਰ ਅਖੰਡ ਪਾਠ ਵੀਹ ਕਰਾ ਦਿਓ, ਗੁਸਤਾਖੀ ਮਾਫ, ਮਾਫੀ ਮੰਗਦਾ ਮੈਂ।
ਕਿਉਂਕਿ ਬਾਣੀ ਆਪ ਕਹਿ ਰਹੀ, ਸੇਵਕ ਸਿੱਖ ਪੂਜਣ ਸਭ ਆਵੈ, ਸਭ ਗਾਵੈ ਹਰ ਹਰ ਊਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੇ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ ਮੰਨੋ। ਇਸ ਕਰਕੇ ਸਾਧ ਸੰਗਤ ਜੀ, ਮੂਲ ਨਾਲੋਂ ਨਾ ਟੁੱਟ ਗਏ। ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣੇ ਔਖਾ ਸਾਚਾ ਨਾਉ। ਮਹਾਰਾਜ ਸਾਹਿਬ ਕਹਿੰਦੇ, ਪੁੱਤਰੋ ਧੀਓ ਅੰਮ੍ਰਿਤ ਧਾਰੀ ਹੋ ਕੇ ਜੀਓ, ਆਖੋ ਸਤਨਾਮ ਸ੍ਰੀ। ਸੋ ਵੱਡੇ ਭਾਗਾਂ ਦੀ ਨਿਸ਼ਾਨੀ ਹੈ ਭਾਗਾਂ ਵਾਲਿਓ, ਇਹ ਗੁਰੂ ਘਰ ਦਾ ਬਿਰਦ ਹੈ। ਰੱਖੇ ਰੱਖਣ ਹਾਰ ਆਪ ਉਬਾਰਿਆ ਨਾ, ਗੁਰ ਕੀ ਪੈਰੀ ਪਾਏ ਕਾਜ ਹੋਆ ਆਪ ਦਿਆਲ ਮਨੋ ਨਾ ਵਿਸਾਰਿਆ ਨਾ, ਸਾਧ ਜਨਾਂ ਕੈ ਸੰਗ ਭਵਜਲ ਤਾਰਿਆ ਨਾ। ਸਾਕਤ ਨਿੰਦਕ ਦੁਸ਼ਟ ਖਿਨ ਮਾਹੇ, ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ, ਜਿਸ ਸਿਮਰਤ ਸੁਖ ਹੋਏ ਸਗਲੇ ਦੂਖ ਜਾਹੇ।